ਓਏ ਕਹਿੰਦੇ ਚੀਮਾ ਆ ਗਿਆ, ਓਏ ਮਝੈਲ ਆ ਗਿਆ, ਓਏ ਸਾਹਿਬ ਚੀਮਾ ਆ ਗਿਆ, ਓਏ ਜਲਦੀ ਲੈ ਕੇ ਆ ਗਿਆ।
ਓ ਬੱਲੇ ਬੱਲੇ, ਜਲੰਧਰ ਵਾਲਾ ਆ ਗਿਆ ਏ ਅੱਪ।
ਏ ਅੱਪ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਸੋ ਵੀਰੋ, ਅੱਜ ਤਰੀਕ ਹੈਗੀ ਹੈ ਜੀ ਗਿਆਰਾਂ, ਠੀਕ ਹੈ, ਤੇ ਕੱਲ ਦਾ ਹੈਗਾ ਜੀ ਮੇਲਾ ਬਾਰਾਂ ਤਰੀਕ ਦਾ ਆਨੰਦਪੁਰ ਕਲੌੜ 'ਚ, ਠੀਕ ਹੈ। ਤੇ ਆਪਾਂ ਆਪਣੇ ਝੋਟੇ ਕਰੀ ਜਾਂਦੇ ਸੀ ਰੈਡੀ, ਠੀਕ ਹੈ। ਹਾਲੈਂਡ ਝੋਟਾ ਆਪਣਾ ਰੈਡੀ ਆ ਤੇ ਆ ਇਹਨੂੰ ਕਰਤਾ ਸੀਗਾ। ਚੱਕਰ ਇਦਾਂ ਸੀਗਾ ਵੀ ਆ ਜਿਹੜੀ ਭੱਠੀ ਆ, ਇਹ ਬਹੁਤ ਉਮੀਦਾਂ ਨਾਲ ਆਈ ਸੀ ਵੀ ਕੁਛ ਨਹੀਂ ਹੁੰਦਾ, ਤੇ ਥੋੜੇ ਦਿਨ ਪਹਿਲਾਂ ਆਪਾਂ ਪੰਗੇ ਸ਼ੰਗੇ ਜੇ ਲੈਂਦੇ ਸੀ ਤੇ ਉਹ 'ਚ ਭੱਠੀ ਦਾ ਹੋ ਗਿਆ ਕੰਮ। ਆਹ ਚੈੱਕ ਕਰੋ ਤੁਸੀਂ, ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਚੈੱਕ ਕਰੋ, ਇੱਥੇ ਪੈ ਗਈ ਤਰੇੜ, ਤੇ ਇਸ ਤਰੇੜ ਦੇ ਚੱਕਰ 'ਚ ਆਪਾਂ ਨੂੰ ਫਿਰ ਇਹਦੀ ਸੈਟਿੰਗ ਸਾਰੀ ਕਰਨੀ ਪੈਣੀ ਆ। ਭੱਠੀ ਆਪਣੇ ਕੋ ਪਈ ਸੀ ਇੱਕ, ਉਹ ਵੀ ਆਪਾਂ ਲਾ ਲਈ ਸੱਚ, ਹਾਂ ਇਹ ਲਾ ਲਈ ਸੀ। ਭੱਠੀ ਹੁਣ ਆਪਣੇ ਕੋਲ ਹੈ ਨਹੀਂ, ਭੱਠੀਆਂ ਹੁਣ ਮੰਗਾਈਆਂ ਆ ਤੇ ਦੇਖੋ ਕਦੋਂ ਤੱਕ ਪਹੁੰਚਦੀਆਂ ਆ। ਫਿਲਹਾਲ ਦਾ ਕੰਮ ਤੇ ਇਹੀ ਹੈ ਕਿ ਆਪਾਂ ਭਾਈ ਇਹਦੀ ਭੱਠੀ ਬਦਲੀਏ ਤੇ ਫੇਰ ਇਹਨੂੰ ਕਿਸੇ ਪਾਸੇ ਲਾਈਏ, ਠੀਕ ਹੈ। ਕੱਲ ਧੁਆ ਧੂ ਕੇ ਲਿਆਂਦਾ ਸੀ, ਆਹ ਨਟ ਬਦਲਣ ਵਾਲੇ ਸੀ ਇਹਦੇ ਨਾ, ਨਟ ਦੂਜੇ ਪਾਉਣੇ ਸੀ। ਪਹਿਲਾਂ ਇਦਾਂ ਦੇ ਸਟੱਡ ਪਾਏ ਸੀਗੇ ਤੇ ਇਹ ਯਾਰ ਟੁੱਟ ਜਾਂਦੇ ਆ ਯਾਰ ਜ਼ੋਰ ਜ਼ੋਰ ਮਾਰੇ ਤੇ, ਠੀਕ ਹੈ। ਤੇ ਆਪਾਂ ਨੂੰ ਐ ਸੀ ਵੀ ਇਹਨੂੰ ਆਪਾਂ ਪਾ ਲਈਏ ਹਨਾ, ਨਟ ਚੇਂਜ ਕਰ ਦਈਏ, ਐਲਨਕੀ ਵਾਲੇ ਪਾ ਲਈਏ, ਆਪਣੇ ਵੱਲੋਂ ਤਾਂ ਕਰਨ ਲੱਗੇ ਸੀਗੇ। ਹੁਣ ਦੇਖਿਆ ਤੇ ਭੱਠੀ ਦਾ ਕੰਮ ਵੀ ਹੋਇਆ ਆ, ਤੇ ਹੁਣ ਭੱਠੀ ਦਾ ਦੇਖ ਕੇ ਮੰਗਾਈ ਆ, ਕਦੋਂ ਤੱਕ ਆਉਂਦੀ ਕਦੋਂ ਤੱਕ ਨਹੀਂ, ਇਹ ਹੁਣ ਥੋੜੇ ਟਾਈਮ 'ਚ ਪਤਾ ਲੱਗੂਗਾ ਆਪਾਂ ਨੂੰ, ਠੀਕ ਹੈ ਜੀ। ਉੱਤੋਂ ਮੌਸਮ ਖਰਾਬ ਆ, ਮੈਨੂੰ ਮੇਲੇ ਦਾ ਹਿਸਾਬ ਕਿਤਾਬ ਜਾਂ ਵਿਗੜਦਾ ਲੱਗਦਾ ਆ। ਬਾਕੀ ਚਲੋ ਬਾਬਾ ਮਿਹਰ ਰੱਖੂਗਾ। ਅੱਜ ਦਾ ਤੀਹ ਪਰਸੈਂਟ, ਕੱਲ ਦਾ ਪੰਜਾਹ ਪਰਸੈਂਟ ਦੱਸਿਆ ਆ ਮੀਂਹ। ਤੇ ਹੁਣ ਤਾਂ ਬਸ ਇਹੀ ਆ ਕਿ ਇਹਦੇ ਦੁਆਲੇ ਲੱਗਣਾ ਪੈਣਾ ਆਪਾਂ ਨੂੰ, ਜਦੋਂ ਤੱਕ ਇਹ ਨਹੀਂ ਕੰਪਲੀਟ ਹੁੰਦਾ ਉਦੋਂ ਤੱਕ ਔਖਾ ਬਈ, ਠੀਕ ਹੈ। ਤੇ ਭੱਠੀਆਂ ਦਾ ਅੰਦਾਜ਼ਾ ਤੁਸੀਂ ਆਹ ਲਗਾ ਸਕਦੇ ਆ, ਆਹ ਦੇਖੋ ਐਦਾਂ ਬੁਰਕੀਆਂ ਜਿਹੀਆਂ ਕੱਢ ਦਿੰਦਾ ਆ ਜੈਨਾਂ ਦੀਆਂ। ਇਹ ਮੇਰੇ ਕੋਲ ਘੱਟੋ ਘੱਟ ਮੈਂ ਉਦਣ ਲੈ ਕੇ ਆਇਆ ਸੀ ਜਗਰਾਉਂ ਏਜੰਸੀ ਜਦੋਂ ਗਏ ਸੀਗੇ ਮੈਂ ਤੇ ਲਵੀ, ਮੈਂ ਪੈਕਟ ਲੈ ਕੇ ਆਇਆ ਸੀ ਇਹਨਾਂ ਦਾ। ਤੇ ਅੱਜ ਲਾਸਟ ਜਿਹੜਾ ਜੈਨ ਆ ਉਹ ਵੀ ਪਾ ਹੀ ਦਿੱਤਾ ਮੈਂ। ਇੱਕ ਆਹ ਪਿਆ, ਇੱਕ ਪਰਾਂ ਉਹ ਪਿਆ, ਠੀਕ ਹੈ। ਤੇ ਉਹ ਦੂਜੇ ਭੱਠੀ ਵਾਲੇ ਜੈਨ ਪਏ, ਆਹ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ, ਠੀਕ ਹੈ। ਇਹ ਚੱਕਰ ਕੀ ਹੈ, ਕਦੇ ਤਾਂ ਕੱਢ ਦਿੰਦਾ ਆਹ ਵਾਲੇ ਜੈਨ ਦੀ ਬੁਰਕੀ ਜੀ, ਠੀਕ ਹੈ, ਤੇ ਕਦੇ ਕੱਢ ਦਿੰਦਾ ਦੂਜੇ ਵਾਲੇ ਦੀ, ਜਿਹੜਾ ਭੱਠੀ ਦੇ ਸਾਈਡ ਤੇ ਹੁੰਦਾ, ਮਤਲਬ ਜਿਹੜੀ ਮੇਨ ਜਗ੍ਹਾ ਤੇ ਲੱਗਦਾ ਹੈੱਡ ਜਗਸ ਹੁੰਦਾ, ਇਹ ਇੱਥੇ ਵਾਲਾ, ਠੀਕ ਹੈ। ਇਹ ਦੋ ਦੋ ਤਿੰਨ ਜਗ੍ਹਾ ਕਰ ਦਿੰਦਾ ਗਾ, ਦੋ ਕੁ ਜਗ੍ਹਾ, ਠੀਕ ਹੈ। ਜ਼ਿਆਦਾਤਰ ਨਾ ਉਹ ਉਹ ਵਾਲੇ ਸਿਲੰਡਰ ਦਾ ਉੱਡਦਾ ਜੈਨ, ਠੀਕ ਹੈ, ਉਹਦਾ ਹੀ ਜਾਂਦਾ ਆ ਜਦੋਂ ਵੀ ਜਾਊਗਾ, ਠੀਕ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਆ। ਹੁਣ ਆਹ ਵਾਲਾ ਤਾਂ ਮੈਂ ਬਦਲ ਕੇ ਹਟਿਆ, ਪਰ ਕੋਈ ਫਾਇਦਾ ਹੋਇਆ ਨਹੀਂ ਬਦਲੇ ਦਾ, ਕਿਉਂ ਇਹ ਹੁਣ ਦੁਬਾਰਾ ਦੇਖਣਾ ਪੈਣਾ ਆਪਾਂ ਨੂੰ, ਜਦੋਂ ਸੈੱਟ ਹੋਇਆ ਫਿਰ ਇਹੀ ਖੋਲ ਕੇ ਪਾ ਦਾਂਗੇ, ਠੀਕ। ਤੇ ਪਿਛਲੇ ਮੇਲਿਆਂ 'ਚ ਜਦੋਂ ਅਸੀਂ ਫੱਲੇਵਾਲ ਮੇਲਾ ਲਾ ਕੇ ਆਏ ਆ, ਉਦੋਂ ਭੱਠੀ ਵੀ ਪਾੜ ਗਈ ਸੀ ਠੀਕ ਹੈ। ਪਹਿਲਾਂ ਜੈਨ ਪਾਟਿਆ ਇੱਥੋਂ, ਇੱਥੋਂ ਬੁਰਕੀ ਜੀ ਨਿਕਲ ਗਈ ਜੈਨ ਦੀ। ਉਹ ਜਿਹੜਾ ਜੈਨ ਹੈ ਨਾ, ਉਹ ਫੱਲੇਵਾਲ ਦਾ ਆ ਤੇ ਨਹੀਂ ਨਹੀਂ ਫੱਲੇਵਾਲ ਵਾਲਾ ਦੂਜਾ ਸੀਗਾ, ਉਹ ਜਿਹੜਾ ਥੱਲੇ ਪਿਆ। ਹਾਂ, ਇਹ ਇਹ ਚਿਣਿਆ ਹੋਇਆ ਆ, ਆਹ ਪਰਸੋਂ ਚੌਥੇ ਪਾਟਾ ਹੀ ਉਹ ਆ, ਠੀਕ ਹੈ। ਤੇ ਇਸ ਕਰਕੇ ਆਹ ਹੁਣ ਜੈਨ ਬਦਲਿਆ, ਠੀਕ ਹੈ, ਨਵਾਂ ਪਾਇਆ। ਫੇਰ ਮੈਨੂੰ ਨਾ ਇੱਥੇ ਹਲਕਾ ਜਿਹਾ ਮਹਿਸੂਸ ਹੋਇਆ, ਵੈਸੇ ਦੇਖਣ 'ਚ ਪਤਾ ਨਹੀਂ ਲੱਗਦਾ, ਤੇ ਇਹ ਜਦੋਂ ਦੇਖਿਆ ਧਿਆਨ ਨਾਲ ਵੀ ਭਾਈ ਇਹ ਤਾਂ ਕੰਮ ਹੋਰ ਹੀ ਹੋ ਗਿਆ। ਫੇਰ ਭਾਈ ਸੋਚਿਆ ਵੀ ਇਹਨੂੰ ਹੁਣ ਬਦਲਿਆ ਜਾਏ, ਠੀਕ ਹੈ, ਇੱਦਾਂ ਕੋਈ ਫਾਇਦਾ ਨਹੀਂ। ਤੇ ਉੱਦਣ ਮੈਂ ਫੱਲੇਵਾਲ ਦੀ ਤੁਹਾਨੂੰ ਦੱਸਦਾ ਸੀ, ਉੱਦਣ ਪਹਿਲਾਂ ਆਹ ਜੈਨ ਪਾਟਾ ਸੀ, ਭੱਠੀ ਵੀ ਪਾੜ ਗਈ ਇੱਥੋਂ, ਠੀਕ ਹੈ। ਆਹ ਜਿਹੜਾ ਨਾ ਥੋੜ੍ਹਾ ਜਿਹਾ ਗੈਪ ਆ ਪੈਪ 'ਚ ਆਪਣੇ 'ਚ, ਆਹ ਹਲਕਾ ਜਿਹਾ ਹਿਲਦਾ ਇੱਥੋਂ, ਇਹਦੇ ਵਿੱਚ ਇੱਥੇ ਤੱਕ ਤਾਂ ਇੰਟਰਕੂਲਰ ਦਾ ਪੈਪ ਆ, ਠੀਕ ਹੈ। ਆਹ ਜਿਹੜਾ ਇੰਨਾ ਕੁ ਗੈਪ ਆ ਨਾ ਇੱਕ ਕਲੰਪ ਦਾ, ਇਹਦੇ ਵਿੱਚ ਗੈਪ ਹੋਣ ਕਰਕੇ ਇੱਥੋਂ ਹੌਸ ਪੈਪ ਨੂੰ ਥੋੜ੍ਹੀ ਟੱਕਰ ਲੱਗ ਗਈ ਜੇ ਕਹਿ ਦੋ, ਇੱਕ ਫਿਰ ਬੂਸਟ ਬਹੁਤ ਆ, ਫਿਰ ਉਹਨੇ ਚੱਕ ਕੇ ਮਾਰਿਆ ਪੈਪ ਨੂੰ, ਠੀਕ ਹੈ, ਪੈਪ ਪਾੜ ਗਿਆ ਹੌਸ ਪੈਪ। ਤੇ ਹੁਣ ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਇਹ ਚੇਂਜ ਕਰਦੇ ਕਰਦੇ ਤੇ ਬਸ ਟਾਈਮ ਲਗਾਈ ਗਏ। ਕੁਛ ਬਾਈ ਵੀਰਾਂ ਦੇ ਮੈਸੇਜ ਵੀ ਆਏ, ਦੋ ਤਿੰਨ ਵੀਰਾਂ ਦੇ ਫੋਨ ਵੀ ਆਏ, ਠੀਕ ਹੈ। ਪਹਿਲਾਂ ਤਾਂ ਪਰਸਨਲੀ thanks ਆ ਬਾਈ, ਤੁਸੀਂ ਇੰਨਾ ਮਾਣ ਬਖਸ਼ਦੇ ਹੋ। ਤੇ ਇਹ ਪੁੱਛਦੇ ਸੀ ਵੀ ਮੇਲੇ ਕਾਹਤੋਂ ਨਹੀਂ ਲਾਏ, ਇੰਨੇ ਮੇਲੇ ਛੱਡਤੇ। ਵੀਰੋ ਗੱਲ ਹੈਗੀ ਇੱਦਾਂ, ਆਪਣੇ ਨਾਲ ਦੇ ਸਾਰੇ ਗਰੁੱਪ ਵਾਲੇ ਮੈਂਬਰ ਜਿਹੜੇ ਕੰਮਾਂ ਕਾਜਾਂ ਵਾਲੇ ਆ ਟੋਟਲੀ, ਠੀਕ ਹੈ। ਤੇ ਕਿਸੇ ਦੀਆਂ ਕੰਬਾਈਨਾਂ ਆ, ਕੋਈ ਕੋਹ ਕਰਦਾ, ਕੋਈ ਕੋਹ ਕਰਦਾ, ਸੀਜ਼ਨ ਕਰਕੇ ਰਿਪੇਅਰਿੰਗ ਕਰਕੇ ਸਾਰੇ ਜਾਣੇ ਬਿਜੀ ਸੀਗੇ, ਠੀਕ ਹੈ। ਤੇ ਉਸੇ ਚੱਕਰ 'ਚ ਫਿਰ ਮੇਲੇ ਨਹੀਂ ਲਾ ਹੋਏ। ਮੇਰੀ ਆਦਤ ਆ ਵੀ ਜਿਹੜੇ ਆਪਣੇ ਬੰਦੇ ਆ ਉਹਨਾਂ ਨਾਲ ਹੀ ਮੇਲੇ ਲੱਗਣੇ ਜਾਂ ਉਹਨਾਂ ਦੀ ਮਨਜ਼ੂਰੀ 'ਚ ਮੇਲੇ ਲੱਗਣਗੇ, ਠੀਕ ਹੈ। ਤੇ ਸਾਰਿਆਂ ਦੀ ਮਨਜ਼ੂਰੀ ਇਹ ਸੀ ਵੀ ਇਕੱਲੇ ਮੇਲੇ ਨਹੀਂ ਲਾਉਣੇ ਆਪਾਂ, ਠੀਕ ਹੈ, ਸਾਰਿਆਂ ਦੇ ਨਾਲ ਮੇਲੇ ਲੱਗਣਗੇ। ਤੇ ਫਿਰ ਆਪਾਂ ਵੀ ਠੰਡੇ ਬਸਤੇ 'ਚ ਪਾਤਾ ਸਾਰਾ ਕੁਝ, ਠੀਕ ਨਹੀਂ। ਕੋਈ ਗੱਲ ਨਹੀਂ, ਮੇਲੇ ਤਾਂ ਆਉਂਦੇ ਜਾਂਦੇ ਰਹਿਣੇ ਆ, ਸਾਥ ਨਹੀਂ ਆਉਂਦਾ ਜਾਂਦਾ ਹੁੰਦਾ, ਠੀਕ ਹੈ। ਸਾਥ ਜਿਹੜਾ ਨਾਲ ਦੇ ਆ ਉਹ ਜ਼ਰੂਰੀ ਆ। ਤੇ ਹੁਣ ਐਰਕੀ ਮੇਲੇ ਸਾਰੇ ਸਕਿੱਪ ਕਰਕੇ ਇੱਕ ਬਾਰਾਂ ਦਾ ਮੇਲਾ ਸੋਚਿਆ ਵੀ ਲਾਉਣਾ ਹੀ ਲਾਉਣਾ ਆ। ਤੇ ਉਹ ਮੈਨੂੰ ਲੱਗਦਾ ਰੱਬ ਕਹਿੰਦਾ ਕਿੱਦਾਂ ਲਾਉਣਾ ਆ, ਮੈਂ ਤਾਂ ਉਹ ਰੱਬ ਕਹਿੰਦਾ ਆ ਵੀ ਕਿਉਂ ਲਾਉਣਾ ਆ, ਠੀਕ ਹੈ। ਤੇ ਬਾਕੀ ਇਹ ਵੀ ਸੀ ਭਾਈ, ਮੈਂ ਆਪਣੇ ਕੰਮਾਂ 'ਚ ਵੀ ਬਹੁਤ ਬਹੁਤ ਹੋ ਹੋ ਓਏ ਹੋਏ ਹੋਏ, ਮੈਂ ਆਪਣੇ ਕੰਮਾਂ 'ਚ ਵੀ ਬਿਜ਼ੀ, ਮੈਂ ਤੁਹਾਨੂੰ ਦੱਸਦਾ ਆ। ਬਾਕੀ ਆਹ ਸ਼ੋਅ ਦੇਖ ਲਓ ਮਿੱਤਰੋ, ਹੁਣ ਤੁਸੀਂ ਸਮਝ ਸਕਦੇ ਆ ਕਿ ਕੀ ਹੋਣ ਵਾਲਾ ਆ ਆਉਣ ਵਾਲੇ ਟਾਈਮ 'ਚ, ਠੀਕ ਹੈ। ਤੇ ਬਹੁਤ ਕੁਛ ਨੈਕਸਟ ਲੈਵਲ ਹੋਊ, ਹੌਲੀ ਹੌਲੀ ਹੋਊਗਾ, ਟਾਈਮ ਲੱਗਦਾ ਚੀਜ਼ਾਂ ਨੂੰ ਵਧੀਆ ਕਰਨ 'ਚ, ਕਿਉਂਕਿ ਕਾਫੀ ਬੰਦੇ ਨਾ ਜਦੋਂ ਕੋਈ ਚੀਜ਼ ਨਵੀਂ ਸ਼ੁਰੂ ਸ਼ੁਰੂ ਕਰਦੇ ਆ, ਹੈ ਨਾ, ਉਹ ਸੋਚਦੇ ਆ ਵੀ ਅੱਜ ਆਪਾਂ ਐਂਟਰ ਹੋਏ ਤੇ ਅੱਜ ਹੀ ਆਪਾਂ ਰਾਜੇ ਬਣ ਜਾਈਏ। ਇੱਦਾਂ ਨਹੀਂ ਹੁੰਦਾ ਹੁੰਦਾ, ਤੇ ਨਾ ਹੀ ਇੱਦਾਂ ਕਦੀ ਹੋਣਾ ਆ ਜ਼ਿੰਦਗੀ 'ਚ। ਇਹ ਤੁਹਾਨੂੰ ਮਿਹਨਤ ਕਰਨੀ ਪੈਣੀ ਆ, ਠੀਕ ਹੈ। ਤੁਸੀਂ ਜਮਾਂ ਟੌਪ 'ਤੇ ਵੀ ਟਿਕੋਗੇ ਨਾ, ਮਤਲਬ ਟਿਕਣਾ ਸ਼ੁਰੂ ਹੋ ਜਾਓਗੇ, ਤੁਹਾਡਾ ਕੁਛ ਨਾ ਕੁਛ ਕੁਛ ਨਾ ਕੁਛ ਕੁਛ ਨਾ ਕੁਛ ਹੁੰਦਾ ਹੀ ਰਹਿਣਾ। ਲੈਕ ਆਫ ਨੌਲੇਜ ਕਹਿ ਲਓ, ਲੈਕ ਆਫ ਐਕਸਪੀਰੀਅੰਸ ਕਹਿ ਲਓ, ਕੁਛ ਵੀ ਕਹਿ ਲਓ ਇਹਨੂੰ, ਠੀਕ ਹੈ। ਛੋਟੀਆਂ ਛੋਟੀਆਂ ਕਮੀਆਂ ਪੇਸ਼ੀਆਂ ਆਉਂਦੀਆਂ ਹੀ ਰਹਿਣੀਆਂ, ਠੀਕ ਹੈ। ਉਹਨਾਂ ਕਮੀਆਂ ਪੇਸ਼ੀਆਂ ਨੂੰ ਕਲੀਅਰ ਕਰ ਕਰਕੇ ਹੌਲੀ ਹੌਲੀ ਤਰਾਸ਼ ਕੇ ਫਿਰ ਚੀਜ਼ ਬਣਦੀ ਹੈ। ਇੱਦਾਂ ਹੀ ਆਪਾਂ ਸੋਚਿਆ ਹੈ ਬਈ ਕਿ ਦੇਖੋ ਮੇਲੇ ਲਾਉਣਾ ਅਲੱਗ ਚੀਜ਼ ਆ, ਠੀਕ ਹੈ। ਮੇਲਿਆਂ ਦੇ ਅੰਦਰ ਕਿੱਦਾਂ ਪਰਫੋਰਮ ਕਰਨਾ, ਕਿੱਦਾਂ ਨਹੀਂ ਕਰਨਾ, ਇਹ ਐਕਸਪੀਰੀਅੰਸ ਦੇ ਹਿਸਾਬ ਨਾਲ ਹੀ ਆਊ ਜਿੱਦਾਂ ਜਿੱਦਾਂ ਮੇਲੇ ਖੇਡਾਂਗੇ।
ਹੁਣ ਆਪਾਂ ਵੀ ਦੇਖੋ, ਜਦੋਂ ਇਹ ਟਰੈਕਟਰ ਤਿਆਰ ਕੀਤਾ ਸੀ ਆਪਾਂ ਮਝੈਲ ਵੀ ਜਾਂ ਆਪਣਾ ਦੂਜਾ ਹਾਲੈਂਡ ਵੀ, ਆਹ ਪਿਆ ਹਾਲੈਂਡ ਦਾ ਸਮਾਨ, ਤੁਹਾਨੂੰ ਪਤਾ ਕਿੰਨਾ ਸਮਾਨ ਇਹਦਾ, ਤੁਸੀਂ ਆਹ ਜਗੜ ਜੰਗਾ ਹੀ ਦੇਖ ਸਕਦੇ ਆ, ਆਹ ਦੇਖ ਕਿੰਨਾ ਸੀ ਇਹਦੇ 'ਚ, ਹਨਾ। ਹੁਣ ਤੁਸੀਂ ਹਿਸਾਬ ਲਾਓ ਵੀ ਇਹ ਸਾਰਾ ਸਮਾਨ ਖੋਲ ਕੇ ਉਹਨੂੰ ਡਿਫਰੈਂਟ ਉਹ 'ਚ ਤਿਆਰ ਕਰਤਾ। ਫਿਰ ਆਪਣਾ ਜੌਂਡੀਅਰ ਸੀ ਆਪਣਾ, ਹੈ ਨਾ, ਇਹਨੂੰ ਕੀ ਕੁਛ ਨਹੀਂ ਸੀ ਪਾਇਆ, ਗਲੋਬਲ ਐਕਸਲ ਪਾ, ਆਹ ਪਾ, ਜੇ ਪਾ, ਠੀਕ ਹੈ, ਕੀ ਕੁਛ ਨਹੀਂ ਕਰਾਇਆ, ਰਿਮ ਚੌੜੇ ਕਰਾਤੇ, ਠੀਕ ਹੈ, ਹਰ ਇੱਕ ਤਰ੍ਹਾਂ ਦੀ ਵੇਟ ਕਿੰਨੇ ਕਿੰਨੇ ਪਾਏ ਸੀ ਇਹਨੂੰ। ਪਰ ਹੁਣ ਕੀ ਹੋਇਆ, ਐਟਲੀਸਟ ਸਾਰਾ ਖੋਲ੍ਹਣਾ ਪਿਆ, ਸੋਧ ਕਰੀ ਜਾਂਦੇ ਆ, ਜਿਹੜੀ ਜਿਹੜੀ ਚੀਜ਼ ਦੀ ਕਮੀ ਲੱਗਦੀ ਉਹ ਚੀਜ਼ ਨੂੰ ਆਪਾਂ ਕਰਦੇ ਹਾਂ। ਹੁਣ ਗਲੋਬਲ ਐਕਸਲ ਬਾਰੇ ਵੀ ਵੀਰ ਪੁੱਛਦੇ ਸੀ ਵੀ ਕਾਹਤੋਂ ਚੇਂਜ ਕਰਤਾ। ਵੀਰ ਉਹਦੀ ਮੇਰੇ ਟਰੈਕਟਰ 'ਚ ਕਟਾਈ ਥੋੜ੍ਹੀ ਜਿਹੀ ਘੱਟ ਲੱਗਦੀ ਮੈਨੂੰ, ਠੀਕ ਹੈ। ਕਟਾਈ ਨਾ ਹੋਣ ਕਰਕੇ ਸਿਰਫ ਆਹੀ ਰੀਜ਼ਨ ਸੀ, ਬਾਕੀ ਉਹਦੇ ਐਡਵਾਂਟੇਜ ਸੀ ਵੀ ਟਰੈਕਟਰ ਮੂਹਰੋਂ ਭਾਰਾ ਰਹਿੰਦਾ ਸੀ, ਠੀਕ ਹੈ। ਤੇ ਇੱਕ ਚੀਜ਼ ਹੋਰ ਆ, ਆਪਾਂ ਨੇ ਨਾ ਦੋ ਤਿੰਨ ਇੰਸੀਡੈਂਟ ਦੇਖ ਲਏ ਆ ਮੇਲਿਆਂ 'ਚ, ਠੀਕ ਹੈ, ਵੀ ਇੱਥੋਂ ਟਰੈਕਟਰ ਟੁੱਟ ਜਾਂਦਾ ਚੁੱਲ੍ਹੇ ਕੋਲੋਂ, ਟਰੈਕਟਰ ਦਾ ਨਾਂ ਨਹੀਂ, ਹਰ ਕੋਈ ਟੁੱਟ ਜਾਂਦਾ ਆ ਜਿਹੜਾ ਵੀ ਮਤਲਬ ਇਸ ਗੇਮ 'ਚ ਹੈਗਾ। ਵੀ ਦੋ ਤਿੰਨ ਅਸੀਂ ਡਿਫਰੈਂਟ ਡਿਫਰੈਂਟ ਬ੍ਰਾਂਡ ਦਾ ਟੁੱਟੇ ਦੇਖ ਲਏ ਬਾਈ, ਠੀਕ ਹੈ। ਇਹਦੇ 'ਚ ਕੋਈ ਚੌੜ ਵਾਲੀ ਗੱਲ ਨਹੀਂ, ਕੋਈ ਇੱਕ ਦੂਜੇ ਨੂੰ ਕਹਿਣ ਵਾਲੀ ਗੱਲ ਨਹੀਂ, ਠੀਕ। ਹੁਣ ਆਪਾਂ ਸੋਚਦੇ ਹਾਂ ਵੀ ਇੱਥੋਂ ਜਿਹੜਾ ਨਾ, ਇੱਥੋਂ ਪਲੇਟ ਪਾਈ ਜਾਵੇ ਸਿੱਧੀ, ਠੀਕ ਹੈ, ਤੇ ਪਲੇਟ ਪਾ ਕੇ ਇਹਨੂੰ ਬੰਨਿਆ ਜਾਵੇ। ਤੇ ਇਹ ਚਾਹੀਦਾ ਵੀ ਸਾਰੇ ਟਰੈਕਟਰਾਂ ਵਾਲਿਆਂ ਨੂੰ ਚਾਹੀਦਾ ਵੀਰ, ਆਪਾਂ ਇਕੱਲੇ ਇਹ ਨਹੀਂ ਕਹਿੰਦੇ, ਠੀਕ ਹੈ, ਇਹ ਸਾਰਿਆਂ ਨੂੰ ਚਾਹੀਦਾ ਆ, ਕਿਉਂਕਿ ਵਜਨ ਪਾਉਣਾ ਪੈਂਦਾ ਬਾਈ ਅੱਗੇ, ਠੀਕ ਹੈ। ਤੇ ਜਾਂ ਫਿਰ ਮੇਰੇ ਅਕੋਰਡਿੰਗਲੀ ਥੋੜ੍ਹਾ ਜਿਹਾ ਲੋਡ ਹੀ ਵੱਧ ਰੱਖ ਲਿਆ ਕਰਨ, ਠੀਕ ਹੈ, ਵੀ ਟਰੈਕਟਰ ਜ਼ਿਆਦਾ ਦੌੜੇ ਨਾ, ਠੀਕ ਹੈ, ਇੱਕ ਸਰਟਨ ਸਪੀਡ ਦੇ ਉੱਤੇ ਹੋਵੇ। ਪਰ ਚਲੋ ਇਹ ਚਾਂਸ ਡੇਲੀ ਡੇਲੀ ਨਹੀਂ ਹੁੰਦੇ, ਪਰ ਹੈਗੇ ਖਤਰਨਾਕ ਹੈ ਜਦੋਂ ਵੀ ਹੁੰਦੇ ਆ, ਠੀਕ ਹੈ। ਇਹ ਛੋਟੀਆਂ ਛੋਟੀਆਂ ਚੀਜ਼ਾਂ ਆ। ਤੇ ਫਿਲਹਾਲ ਹੁਣ ਆਪਾਂ ਪਹਿਲਾਂ ਇਹਨੂੰ ਖੋਲ ਲੈਂਦੇ ਆ ਸਾਰੇ ਆਈਟਮਾਂ ਨੂੰ ਜਿਹੜੀਆਂ ਵੀ ਲੱਗੀਆਂ, ਖੋਲ ਕੇ ਤੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਆ, ਨਹੀਂ ਤਾਂ ਗੱਲਾਂ ਬਾਤਾਂ ਲੰਬੀਆਂ ਹੋਈ ਜਾਣੀਆਂ ਵਲੌਗ 'ਚ। ਲਓ ਜੀ ਵੀਰੋ, ਖੋਲਤਾ ਇਹਨੂੰ ਤਾਂ, ਠੀਕ ਹੈ। ਤੇ ਖੋਲ ਕੇ ਆਹ ਜਗਾੜਮੈਂਟ ਤਾਂ ਟਰਬੋ ਨੂੰ ਤਾਂ ਇੱਦਾਂ ਹੀ ਰਹਿਣ ਦੇਣਾ ਆਪਾਂ, ਠੀਕ ਹੈ। ਆਹ ਇੱਥੋਂ ਪਾੜ ਗਿਆ, ਮੈਂ ਤੈਨੂੰ ਚੈੱਕ ਕਰਾਇਆ ਸੀ ਜਿੱਦਾਂ, ਆਹ ਚੈੱਕ ਕਰੋ, ਠੀਕ ਹੈ। ਤੇ ਹੁਣ ਆਪਾਂ ਨੂੰ ਇੱਕ ਤਾਂ ਜੈਨ ਚਾਹੀਦੀ, ਇਹ ਵੀ ਖਤਮ ਹੋ ਗਏ ਆਪਣੇ ਕੋਲ ਹੁਣ ਮੈਂ ਦੇਖਿਆ, ਠੀਕ ਹੈ। ਤੇ ਜੈਨ ਲੈ ਕੇ ਆਉਂਦੇ ਆ ਤੇ ਨਾਲੇ ਭੱਠੀ ਪੁੱਛਦੇ ਆ ਭਾਈ ਉਹਨਾਂ ਨੇ ਰਖਾਈ ਆ ਕਿੱਦਾਂ, ਕਿੰਨਾ ਕੁ ਟਾਈਮ ਲੱਗਦਾ ਆ, ਠੀਕ ਹੈ, ਕਿਉਂਕਿ ਆਪਾਂ ਨੂੰ ਟਾਈਮ ਨਾਲ ਚਾਹੀਦੀ ਆ ਭੱਠੀ। ਉੱਤੋਂ ਰੱਬ ਕਹਿੰਦਾ ਵੀ ਭੱਠੀਆਂ ਜੋ ਮਰਜ਼ੀ ਕਰ ਲਓ, ਮੈਂ ਮੇਲਾ ਤਾਂ ਨਹੀਂ ਤੁਹਾਡਾ ਲੱਗਣ ਦਿੰਦਾ। ਹਾਲਾਤ ਦੇਖੋ ਕੀ ਆ, ਹਾਲਾਤ ਲੱਗਦੇ ਨਹੀਂ ਮੇਲੇ ਵਾਲੇ ਮੈਨੂੰ ਦੇਖੋ। ਹਾਂਜੀ ਵੀਰੋ, ਸੋ ਵੇਟ ਟੰਗਣ ਦੇ ਪ੍ਰੋਸੈਸ ਨੂੰ ਲੈ ਕੇ ਹਲੇ ਭੱਠੀ ਤਾਂ ਆਈ ਨਹੀਂ, ਭੱਠੀ ਨੂੰ ਤਾਂ ਟਾਈਮ ਲੱਗਣਾ ਹਲੇ, ਅੱਠ ਚਾਲੀ ਤੇ ਆਉਣੀ ਆ ਬਸ। ਤੇ ਵੇਟ ਟੰਗਣ ਦੇ ਪ੍ਰੋਸੈਸ ਨੂੰ ਲੈ ਕੇ ਪਹੁੰਚੇ ਆ ਜਗਾੜੀ ਬੰਦਿਆਂ ਕੋ, ਠੀਕ ਹੈ। ਇੱਧਰ ਓਂਕਾਰ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਕਿੰਨੇ ਰੀਪਰ ਰਿਪੇਅਰ ਕਰਤੇ?
ਪਤਾ ਨਹੀਂ ਭਾਜੀ ਕਿੰਨੇ ਕਰਦੇ ਤੇ ਕਿੰਨੇ ਰਹਿੰਦੇ ਹਲੇ।
ਚਲੋ ਜੀ, ਇਹ ਇਦਾਂ ਹੀ ਪ੍ਰੋਸੈਸ ਚੱਲਦਾ ਦਿਨੇ ਰਾਤੇ, ਕਿਉਂਕਿ ਅੱਜ ਤਾਂ ਚਲੋ ਮੌਸਮ ਠੰਡਾ ਆ, ਲੱਗੇ ਜੁਟੇ ਆ, ਨਹੀਂ ਤਾਂ ਫਿਰ ਰਾਤ ਨੂੰ ਕਰਨੇ ਪੈਂਦੇ ਆ, ਠੀਕ ਹੈ। ਉਧਰ ਨੂੰ ਮਿਲੋ ਜੱਗੂ ਨੂੰ, ਠੀਕ ਹੈ। ਤੇ ਆਪਾਂ ਭਾਈ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪਹੁੰਚ ਗਏ ਵੀ ਰੱਸੀਆਂ ਸੰਗਲਾਂ ਵਾਲਾ ਕੰਮ ਆਪਾਂ ਨਹੀਂ ਕਰਨਾ।
ਠੀਕ ਹੈ, ਉਹ ਮਾੜਾ ਆ। ਮੈਂ ਪਹਿਲੇ
ਜੇ ਤਾਂ ਜੇ ਆਪਾਂ ਤਾਂ ਇੱਕ ਵਾਰੀ ਟੰਗਣਾ ਹੋਵੇ ਫਿਰ ਤਾਂ ਆਪਾਂ ਕਹੀਏ
ਹਾਂ, ਕੰਮ ਇਹੀ ਆ, ਠੀਕ ਹੈ, ਹਾਂ, ਤੇ ਫਿਲਹਾਲ ਆਪਾਂ ਇਸ ਬਾਰੇ ਵੀ ਸੋਚਦੇ ਪਏ ਆ ਕਿ weight ਜਦੋਂ ਬੱਜਮਾ ਨਹੀਂ ਨਾ ਪਾਉਂਦੇ, ਆਪਾਂ ਖੁੱਲਾ weight ਪਾਉਂਦੇ ਆ, ਉਹਦਾ ਨੁਕਸਾਨ ਹੁੰਦਾ ਟਰੈਕਟਰ ਨੂੰ।
ਪੱਕਾ ਕੰਮ ਹੋਵੇ।
ਤੇ ਮੈਂ ਪਹਿਲੇ ਦਿਨੋਂ ਹੀ ਖੁੱਲੇ weight ਦੇ ਖਿਲਾਫ ਸੀਗਾ ਵੀ ਖੁੱਲਾ weight ਕਦੀ ਪਾ ਕੇ ਕੋਈ ਫਾਇਦਾ ਨਹੀਂ, ਠੀਕ ਹੈ। ਤੇ ਹੁਣ ਆਪਾਂ ਨੂੰ ਵਜਨ ਜਿਵੇਂ ਵਧਾਉਣਾ ਪੈਣਾ ਤੇ ਆਪਾਂ ਉਹਦੇ ਲਈ ਵੀ ਜੁਗਾੜ ਕਰਨ ਡਏ ਆ, ਠੀਕ ਹੈ। ਗਾਂਹ ਤੋਂ ਮੈਂ ਕਿਹਾ ਆਪਾਂ ਟਰੈਕਟਰ ਵੀ ਬੰਨ੍ਹ ਦਾਂਗੇ ਸਾਈਡਾਂ ਤੋਂ ਪਲੇਟਾਂ ਪਾ ਕੇ ਲੰਮੀਆਂ।
ਤੇ ਦੂਜੇ
ਹਾਂ, ਹਿੱਸੇ ਤੋਂ ਲੈ ਕੇ ਸਾਰਾ ਬੰਨ੍ਹ ਦੇਣਾ ਟਰੈਕਟਰ, ਠੀਕ ਹੈ, ਤਾਂ ਕਿ ਆਪਾਂ ਨੂੰ ਵਜਨ ਵਾਲੀ ਪ੍ਰੋਬਲਮ ਲੱਗੇ ਨਾ। ਵਧੀਆ ਮੋਟੀਆਂ ਪਲੇਟਾਂ ਪਵਾ ਕੇ, ਉਹ ਵੀ ਚਲੋ ਅਪਕਮਿੰਗ ਟਾਈਮ 'ਚ। ਹੁਣ ਕੱਲ ਦਾ ਮੇਲਾ ਤਾਂ ਔਖੇ ਸੌਖੇ ਲਾ ਲਈਏ ਕਿਸੇ ਤਰੀਕੇ ਨਾਲ, ਫਿਰ ਅਗਲੇ ਮੇਲਿਆਂ ਤੇ ਇਹ ਚੀਜ਼ ਦਾ ਸੁਧਾਰ ਕਰਾਂਗੇ, ਕਿਉਂਕਿ ਬਾਈ ਇਹ ਚੀਜ਼ ਚਾਹੀਦੀ ਆ ਯਾਰ। ਜਦੋਂ ਮੇਲੇ ਖੇਡਣੇ ਆ ਫਿਰ ਇਹ ਕੰਮ ਤੁਹਾਨੂੰ ਕਰਨਾ ਹੀ ਪੈਣਾ ਆ, ਤਾਂ ਕਿ ਕੋਈ ਨੁਕਸਾਨ ਨਾ ਹੋਵੇ ਕਿਸੇ ਪ੍ਰਕਾਰ ਦਾ ਵੀ, ਠੀਕ ਹੈ। ਬਾਕੀ ਹੁਣ ਕੰਮ ਹੋ ਹੀ ਜਾਂਦਾ ਆ, ਸਮਾਨ ਰੈਡੀ ਕਰਾਈ ਜਾਂਦੇ, ਫਿਰ ਜਾਂਦੇ ਆ। ਤੇ ਹਲੇ ਆਪਾਂ ਨੂਰ ਮਹਿਲ ਨੂੰ ਜਾਣਾ ਆ ਸਮਾਨ ਲੈਣ, ਉਸ ਤੋਂ ਬਾਅਦ ਫਿਰ ਜਾ ਕੇ ਫਿੱਟ ਕਰਦੇ ਆ ਸਾਰਾ ਸਮਾਨ। ਲਓ ਜੀ ਵੀਰ, ਆਹ ਬਣਵਾ ਲਿਆ ਜੁਗਾੜ ਜਿਹਾ, ਚੱਲੀਏ ਹੁਣ। ਤੇ ਲੇਟ ਵਾਲੇ ਆ ਆਪਣੇ ਸ਼ਡਿਊਲ ਤੋਂ, ਕੰਮ ਬਹੁਤ ਕਰਾਉਣ ਵਾਲੇ ਪਏ ਆ। ਖੁੱਲ ਜਾ ਰਾਣੀ ਸੁੰਦਰਾ, ਚੱਲ ਮੇਰੇ ਭਾਈ, ਇਹਨੂੰ ਰੱਖਣਾ ਵੀ ਥੱਲੇ ਪੈਣਾ ਆ ਤੇ ਇੱਥੇ ਰੱਖ ਦਿੰਦੇ ਨੇ, ਸ਼ੀਟ ਪਾੜ ਦੇਣੀ ਇਹਨੇ। ਲਓ ਜੀ ਵੀਰੋ, ਹੁਣ ਚੱਲਦੇ ਆ ਨੂਰ ਮਹਿਲ ਨੂੰ, ਫੇਰ ਮਿਲਦੇ ਆ ਤੁਹਾਨੂੰ ਜਾ ਕੇ। ਨੂਰ ਮਹਿਲੋਂ ਸਮਾਨ ਲੈ ਕੇ ਟਰਾਲੀ ਪਾਉਣ ਆ ਗਏ ਸੀ। ਉਹ ਜਾਂਦੀ ਛੱਬੀ ਫੁੱਟੀ ਜਿਹੜੀ ਸਵੇਰੇ ਲੈ ਕੇ ਜਾਣੀ ਆ ਆਪਾਂ। ਮੁੰਡਾ ਆਪਣਾ ਨਾਲ ਆ ਤੇ ਗਰੁੱਪ ਦਾ, ਉਹ ਚੱਲਿਆ ਆ ਅੱਗੇ ਅੱਗੇ ਟਰਾਲੀ ਲੈ ਕੇ। ਆਪਾਂ ਗੱਡੀ ਚੁੱਕੀਏ ਤੇ ਫਟਾਫਟ ਘਰ ਜਾਈਏ ਤੇ ਬਾਕੀ ਦਾ ਕੰਮ ਨਿਬੇੜੀਏ। ਬਾਬਿਓ ਅੱਜ ਨਾ ਗਧੀ ਗੇੜ ਜਿਹਾ ਹੀ ਪੈ ਗਿਆ ਮੇਲੇ ਵਾਸਤੇ। ਚਲੋ ਚੱਲਦੀਆਂ ਰਹਿੰਦੀਆਂ ਚੀਜ਼ਾਂ ਆ ਵੀਰੋ, ਜਦੋਂ ਆਪਾਂ ਕੁਛ ਨਾ ਕੁਛ ਕਰਨਾ ਆ ਤੇ ਫਿਰ ਐਦਾਂ ਦੇ ਕੰਮ ਤਾਂ ਹੋਣਾ ਹੀ ਆ, ਠੀਕ ਨਹੀਂ? ਗੱਲ ਇਹ ਪੈ ਗਈ, ਜੇ ਮੈਨੂੰ ਕੱਲ ਦਾ ਦੇਖ ਭੱਠੀ ਦਾ ਲੱਗ ਜਾਂਦਾ ਨਾ ਅੰਦਾਜ਼ਾ ਜਿਹਾ, ਤਾਂ ਫਿਰ ਨਹੀਂ ਐਡਾ ਚੱਕਰ ਪੈਣਾ, ਫਿਰ ਮੈਂ ਫ੍ਰੀ ਮਾਈਂਡ ਹੋ ਜਾਣਾ ਸੀ, ਠੀਕ ਹੈ। ਤੇ ਕੱਲ ਨਹੀਂ ਭੱਠੀ ਵਾਲਾ ਧਿਆਨ ਗਿਆ ਯਾਰ ਉੱਥੇ, ਤੇ ਹੁਣ ਦੋ ਤਿੰਨ ਘੰਟੇ ਭੱਠੀ ਵਾਸਤੇ ਚਾਹੀਦੇ ਆ। ਚਲੋ ਵੇਟ ਤਾਂ ਇਦਾਂ ਹੁੰਦਾ ਬੰਦਾ ਮੌਕੇ ਤੇ ਵੀ ਟੰਗ ਲੈਂਦਾ, ਸਮਾਨ ਆਪਣੇ ਕੋਲ ਆ ਗਿਆ ਸਾਰਾ, ਠੀਕ ਨਹੀਂ? ਇਹ ਪੰਗਾ ਆ। ਤੇ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਕਰਨ ਵਾਲੀਆਂ ਸੀ, ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਕਰਨ ਵਾਲੀਆਂ, ਉਹਨਾਂ ਕਰਕੇ ਟਾਈਮ ਤੁਹਾਨੂੰ ਪਤਾ ਬਹੁਤ ਲੱਗ ਜਾਂਦਾ ਆ। ਹੁਣ ਪਹਿਲਾਂ ਟਰਾਲੀ ਕਢਾਉਂਦੇ ਆ ਜਾ ਕੇ, ਟਰਾਲੀ ਕਢਾ ਕੇ ਉਸ ਤੋਂ ਬਾਅਦ ਆਪਾਂ ਵੇਟ ਵਾਲਾ ਦੇਖ ਲੈਂਦੇ ਆ। ਹੁਣ ਹੁੰਦਾ ਆ ਹੁਣ ਕਰ ਲੈਂਦੇ, ਤਾਂ ਸਵੇਰੇ ਵੀ ਟੰਗ ਲਾਂ, ਕੋਈ ਚੱਕਰ ਨਹੀਂ ਹੈ ਵੇਟ ਵਾਲਾ। ਤੇ ਆਪਾਂ ਭੱਠੀ ਫਿੱਟ ਕਰਨੀ ਜ਼ਰੂਰੀ ਆ, ਠੀਕ ਨਹੀਂ? ਟਾਈਮ ਹੋ ਗਿਆ ਜੀ ਰਾਤ ਦੇ ਸਾਢੇ ਨੌ ਤੇ ਹੁਣ ਆਇਆ ਸਮਾਨ ਆਪਣੇ ਕੋ, ਠੀਕ ਹੈ। ਤੇ ਹੁਣ ਆਪਾਂ ਭਾਈ ਘਰ ਨੂੰ ਚੱਲੇ ਆ, ਫਾਟਕ ਲੱਗਾ ਆ, ਜਦੋਂ ਤੱਕ ਫਾਟਕ ਵਿਹਲਾ ਹੁੰਦਾ ਫਿਰ ਜਾ ਕੇ ਇਹਨੂੰ ਕੱਸਾਂਗੇ ਤੇ ਫਿਰ ਅੱਗੇ ਦੀ ਕਾਰਵਾਈ ਦਿਖਾਵਾਂਗੇ ਤੁਹਾਨੂੰ ਭਾਈ ਕੀ ਕੁਛ ਹੁੰਦੀ ਹੈ ਕੀ ਕੁ ਨਹੀਂ। ਅੱਜ ਦਾ ਟਾਈਮ ਬਹੁਤ ਲਾ ਜਾਣਾ, ਬਾਰਾਂ ਵੱਜ ਜਾਣੇ ਆਪਾਂ ਨੂੰ ਕਰਦੇ ਕਰਦੇ, ਤੇ ਸਵੇਰੇ ਉੱਠ ਕੇ ਟਾਈਮ ਨਾਲ ਨਿਕਲਣਾ ਵੀ ਆ ਫਿਰ। ਬਾਕੀ ਚਲੋ ਬਣੇ ਰਹੋ, ਦੇਖਦੇ ਆ ਹੁਣ ਕੀ ਬਣੂਗਾ ਨਾਲ ਨਾਲ। ਭੱਠੀ ਲੈ ਆਏ ਸੀਗੇ, ਭੱਠੀ ਲੱਗੇ ਆ ਕੱਸਣ, ਠੀਕ ਹੈ। ਭੱਠੀ ਕੱਸ ਕੇ ਤੇ ਫਿਰ ਅਗਲਾ ਕੰਮ ਕਰਦੇ। ਪੁਰਾਣੀ ਭੱਠੀ ਇਹ ਪਈ ਆ, ਉਹ ਦੂਜੀ ਆ, ਇਹਦੇ ਨਾਲ ਦੀ ਇੱਕ ਹੋਰ ਲੈਣ ਤੀ ਆਪਾਂ, ਠੀਕ ਹੈ। ਤੇ ਕਿਉਂਕਿ ਇਹ ਲੋਡ ਪੈਂਦੀ ਰਹਿੰਦੀ ਆ। ਬਾਕੀ ਕੰਮ ਡਨ ਆ, ਬਸ ਹੁਣ ਇਹਨੂੰ ਕੱਸੀਏ ਫਟਾਫਟ, ਕੱਸ ਕੇ ਮਿਲਦੇ ਆ। ਹਾਂਜੀ ਵੀਰੋ, ਸੋ ਕੰਮ ਆਪਣਾ ਨਿਬੜ ਗਿਆ, ਠੀਕ ਹੈ। ਝੋਟੇ ਦੇ ਛੋਟੇ ਮੋਟੇ ਛੋਟੇ ਮੋਟੇ ਡੈਕੋਰੇਸ਼ਨ ਵਾਲੇ ਕੰਮ ਕਰਾ ਕੇ ਇਹਨੂੰ ਕਰਤਾ ਰੈਡੀ। ਸੋ ਭਰਾ ਆਇਆ ਸੀਗਾ, ਠੀਕ ਹੈ। ਹਾਂਜੀ,
ਬਾਰਾਂ ਵੱਜ ਗਏ ਰਾਤ ਦੇ।
ਆ ਟਾਈਮ ਗਿਆ ਬਾਰਾਂ, ਬਾਰਾਂ ਚਾਰ ਹੋ ਗਏ ਬਾਈ।
ਕਿੰਨਾ ਹੋ ਗਿਆ? ਬਾਰਾਂ ਵੱਜ ਬਾਰਾਂ ਚਾਰ ਹੋ ਗਏ।
ਹੈਂ, ਇੱਕ ਗੱਲ ਆ, ਜਿੱਦਣ ਵੀ ਅਸੀਂ ਮੇਲਾ ਲਾਉਣ ਜਾਣਾ ਸੌਂਦੇ ਨਹੀਂ,
ਚਾਹ ਚਾਹ ਹੀ ਬਹੁਤ ਹੁੰਦਾ।
ਚਾਅ ਹੀ ਇੰਨਾ ਹੁੰਦਾ, ਰਾਤ ਨੂੰ ਨੀਂਦ ਹੀ ਨਹੀਂ। ਹੁਣ ਨੀਂਦ ਕਿੱਥੋਂ ਰਹਿ ਜਾਣੀ ਆ? ਘੰਟਾ ਡੇਢ ਘੰਟਾ ਹੁਣ ਲੱਗ ਜਾਣਾ ਨਹਾਉਂਦੇ ਧੋਂਦੇ ਆ, ਵਾਹ ਗੱਲ ਨਿਬੜ ਗਈ ਸਵੇਰ ਦਾ ਉੱਠਣ ਦਾ। ਤੇ ਲਓ ਜੀ, ਆ ਝੋਟਾ, ਉਹ ਝੋਟਾ, ਇਹ ਦੇਖੋ ਫਿਰ ਬ੍ਰਾਂਡ ਦੀ, ਇਹ ਜੇ ਮੇਰੇ ਉੜਦਾ ਜਾਊ ਹੈ ਨਾ, ਇਹ ਜਾਊ ਉੜਦਾ। ਲਓ ਜੀ, ਇੱਕ ਆਪਣੇ ਕੋਲ ਆ ਮੈਂਬਰ ਆ, ਠੀਕ ਹੈ। ਆਹ ਤਾਂ ਰਾਣੀ ਖਾਲੀ ਨਹੀਂ ਕੀਤੀ, ਇਹਨੂੰ ਫੇਰ ਖਾਲੀ ਕਰਾਂਗੇ। ਤੇ ਆਪਣੀ ਆਹ ਦੂਜੀ ਰਾਣੀ, ਠੀਕ ਹੈ, ਤਰਨੇ ਭਰਾ ਵਾਲੀ, ਠੀਕ ਹੈ। ਤੇ ਇਹ ਵੀ ਭਰਾ ਦਾ ਬਹੁਤ thank you ਆ, ਕਿਉਂਕਿ ਖੜੇ ਪੈਰ ਜਿਹੜੀ ਆਪਾਂ ਨੂੰ ਚਾਹੀਦੀ ਉਹ ਟਰਾਲੀ ਕਿਤੇ ਗਈ ਆ, ਫਿਰ ਇਹ ਕਹੀ ਤਰਨੇ ਭਰਾ ਨੂੰ। ਤੇ ਉਧਰੋਂ ਚੈੱਕ ਕਰੋ ਮਝੈਲ ਜੀ, ਕਿਉਂ ਕਟਾਈ ਕਟੂਈ ਕਰਕੇ ਖਲੋਤਾ ਆ। ਹੁਣ ਇਹਦੇ 'ਚ ਮੈਂ ਕੀ ਕੀਤਾ, ਜਿਹੜਾ ਆਪਣਾ ਹਿੱਸਾ ਸੀ ਨਾ ਚੇਂਜ ਕਰਤਾ ਸੀ, ਜਿਵੇਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਆਪਾਂ ਕੀ ਕੀਤਾ, ਇੱਥੇ ਬੁੱਤਾ ਸਾਰਨ ਵਾਸਤੇ ਕਾਲਾ ਰੰਗ ਕਰਤਾ ਲਿਆ ਕੇ, ਠੀਕ ਹੈ। ਸੋ ਇਹਦਾ ਇਦਾਂ ਆ ਵੀ ਬਾਅਦ ਚ ਖੋਲ ਕੇ ਡਿਟੇਲ ਨਾਲ ਕਰ ਲਾਂਗੇ, ਰਿਮ ਵੀ ਪੇਂਟ ਕਰਾਉਣੇ ਆ ਆਪਾਂ, ਠੀਕ ਹੈ। ਤਾਂ ਕਰਕੇ ਮੈਂ ਹਾਲੇ ਬੁੱਤਾ ਜਿਹਾ ਹੀ ਸਾਰਿਆ ਬੱਕੈਨ ਲਿਆ ਕੇ, ਮੇਰੇ ਕੋਲ ਟਾਈਮ ਹੈ ਨਹੀਂ ਸੀ। ਭੱਠੀ ਵੀ ਆਪਾਂ ਫਿੱਟ ਕਰਤੀ ਐਨ ਓਕੇ ਰਿਪੋਰਟਾਂ ਕਰਤੇ। ਮੇਰਾ ਫੋਨ ਅਕਸਰ ਚ ਹੋ ਗਿਆ ਸੀ ਬੰਦ, ਉਹਦੇ ਕਰਕੇ ਦਿੱਕਤ ਹੋ ਗਈ ਸੀ। ਭੱਠੀ ਵੀ ਆਪਣੀ ਫਿੱਟ ਹੋ ਗਈ ਆ, ਠੀਕ ਆ। ਬਾਕੀ ਰੇਸ ਕਰਨ ਵਾਲੀ ਥੋੜ੍ਹੀ ਜਿਹੀ ਟਰੈਟ ਉਹ ਵੀ ਸੈੱਟ ਆ। ਛੋਟੇ ਛੋਟੇ ਕੰਮ ਜਿਹੜੇ ਓਕੇ ਹੋ ਗਏ। ਸਵੇਰੇ ਬਸ ਆਪਾਂ ਨੇ ਨਾ ਇਹਦੇ ਨਾਲ ਦੀ ਇੱਕ ਪਲੇਟ ਹੋਰ ਜਿਹੜੀ ਆ ਉਹ ਲਿੰਕਾਂ 'ਚ ਪਾ ਕੇ ਲੈ ਜਾਣੀ ਆ। ਤੇ ਇੱਥੇ ਪਲੇਟ ਆਪਾਂ ਨੂੰ ਸ਼ਾਇਦ ਵਜਨ ਪਾਉਣਾ ਪਵੇ, ਤਾਂ ਮੈਂ ਐਕਸਟਰਾ ਚੁੱਕ ਲਿਆ ਨਾਲ, ਮਤਲਬ ਕੈਰੀ ਕਰ ਲੈਣਾ ਆਪਾਂ, ਠੀਕ ਹੈ ਜੀ, ਟਰਾਲੀ ਦੇ ਅੰਦਰ। ਤੇ ਦੂਜੀ ਗੱਲ ਇਹ ਆ ਕਿ ਹੁਣ ਦਾ ਜਿਹੜਾ ਕੰਮ ਆ ਇਹ ਆਪਣਾ ਫਾਈਨਲ ਆ, ਠੀਕ ਹੈ ਜੀ। ਹੁਣ ਵਲੌਗ ਨੂੰ ਵੀ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਵਲੌਗ ਤੁਹਾਨੂੰ ਵਧੀਆ ਲੱਗੇ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਵੀਰ ਨਵੇਂ ਆ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਸੌਰੀ ਆ ਬਾਈ ਇੰਨੇ ਦਿਨਾਂ ਬਾਅਦ ਵਲੌਗ ਆਇਆ, ਕਿਉਂਕਿ ਬਿਜ਼ੀ ਸੀਗੇ, ਕੋਈ ਕੰਮ ਨਹੀਂ ਕਰ ਹੋਇਆ, ਆਪਦਾ ਹੀ ਪਰਸਨਲ ਕੰਮਾਂ 'ਚ ਬਿਜ਼ੀ ਸੀਗੇ, ਠੀਕ ਹੈ। ਸੋ ਹੁਣ ਐਦਾਂ ਹੀ ਚੱਲੀ ਜਾਊਗਾ ਕੰਮ, ਤੇ ਪਿਆਰ ਦਿੰਦੇ ਰਹੋ। ਮਿਲਦੇ ਹਾਂ ਜੀ ਤੁਹਾਨੂੰ ਅਗਲੇ ਵਲੌਗ 'ਚ।
The useless with shooting, no one notices the you. It's just me against the world, baby.
ਮਾਰ ਦਿੰਦਾ ਹਿੱਕਾਂ ਦੀ ਵੇ ਫੋੜਦਾ ਫਰਾਟਾ, ਅੱਲ੍ਹੜਾ ਕੁਆਰੀਆਂ।